ਬਈ ਕਿਸਾਨ ਦੋਸਤੋ, ਡੇਅਰੀ ਫਾਰਮ ਦੇ ਉੱਤੇ ਜਾਂ ਪਸ਼ੂ ਜਦੋਂ ਆਪਾਂ ਰੱਖਦੇ ਹਾਂ, ਉਹਦੇ ਉੱਤੇ ਜੇ ਸਭ ਤੋਂ ਵੱਡਾ ਖਰਚਾ, ਸਭ ਤੋਂ ਵੱਧ ਖਰਚਾ ਆਪਾਂ ਨੂੰ ਕਰਨਾ ਪੈਂਦਾ, ਉਹ ਖੁਰਾਕ ਦਾ ਜਿਹੜਾ ਖਰਚ ਹੁੰਦਾ। ਸਭ ਤੋਂ ਵੱਧ ਖਰਚਾ ਆਪਣਾ ਖੁਰਾਕ 'ਤੇ ਹੁੰਦਾ। ਭਾਵੇਂ ਹੋਰ ਵੀ ਜਿਵੇਂ ਲੇਬਰ ਦਾ ਖਰਚਾ ਹੈ ਜਾਂ ਮੈਡੀਕਲ ਦਾ ਖਰਚਾ, ਹੋਰ ਖਰਚੇ ਵੀ ਨੇ, ਪਰ ਸਭ ਨਾਲੋਂ ਜ਼ਿਆਦਾ ਖਰਚਾ ਜਿਹੜਾ ਮੇਨ ਖਰਚਾ ਆਪਾਂ ਨੂੰ ਪੈਂਦਾ, ਉਹ ਹੈਗਾ ਖੁਰਾਕ ਦਾ ਖਰਚਾ। ਹੁਣ ਖੁਰਾਕ ਇਕੱਲਾ ਖਲ ਦਾਣਾ ਹੀ ਖੁਰਾਕ ਨਹੀਂ ਹੁੰਦੀ, ਖੁਰਾਕ ਦੇ ਵਿੱਚ ਚਾਰੇ ਨੂੰ ਵੀ ਆਪਾਂ ਖੁਰਾਕ ਦੇ ਤੌਰ 'ਤੇ ਗਿਣਦੇ ਹਾਂ। ਸੋ ਆਪਣੀ ਸਾਰੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਵੀ ਖੁਰਾਕ ਨੂੰ ਆਪਾਂ ਸਸਤੀ ਕਿਸ ਤਰ੍ਹਾਂ ਕਰ ਸਕਦੇ ਹਾਂ, ਕਿਉਂਕਿ ਖਰਚਾ ਤਾਂ ਆਪਾਂ ਨੂੰ ਕਰਨਾ ਹੀ ਪੈਣਾ। ਆਪਾਂ ਉਹ ਸਾਰੇ ਤੱਤ ਪਸ਼ੂ ਨੂੰ ਦਈਏ, ਆਪਣਾ ਪੈਸੇ ਵੀ ਘੱਟ ਲੱਗਣ ਅਤੇ ਤੱਤ ਵੀ ਜਿਹੜੇ ਪੂਰੇ ਪਸ਼ੂ ਨੂੰ ਮਿਲ ਜਾਣ, ਕਿਉਂਕਿ ਖੁਰਾਕ ਨਾਲ ਹੀ ਪਸ਼ੂ ਨੇ ਦੁੱਧ ਦੇਣਾ, ਖੁਰਾਕ ਨਾਲ ਹੀ ਪਸ਼ੂ ਜਿਹੜਾ ਆਪਣੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਦਾ। ਸੋ ਖੁਰਾਕ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਹਰ ਤਰ੍ਹਾਂ ਦੇ ਤੱਤ ਪਸ਼ੂ ਨੂੰ ਮਿਲਣ। ਅਤੇ ਖੁਰਾਕ ਇਕੱਲਾ ਖਲ ਦਾਣਾ ਨਹੀਂ ਹੈਗਾ, ਖੁਰਾਕ ਦੇ ਵਿੱਚ ਆਪਾਂ ਹਰੇ ਚਾਰਿਆਂ ਨੂੰ ਵੀ ਸ਼ਾਮਲ ਕਰਦੇ ਹਾਂ, ਤਾਂ ਹੀ ਜਿਹੜੀ ਖੁਰਾਕ ਆਪਣੀ ਸਸਤੀ ਪੈ ਸਕਦੀ ਹੈ, ਤਾਂ ਹੀ ਖੁਰਾਕ ਤੋਂ ਪੂਰਾ ਫਾਇਦਾ ਲੈ ਸਕਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਜਿਹੜੇ ਹਰੇ ਚਾਰੇ ਨੇ ਉਹਨਾਂ ਦਾ ਖੁਰਾਕ ਦੇ ਵਿੱਚ ਕੀ ਯੋਗਦਾਨ ਹੁੰਦਾ, ਕਿਸ ਤਰ੍ਹਾਂ ਆਪਾਂ ਹਰਾ ਚਾਰਾ ਜਿਹੜਾ ਪੈਦਾ ਕਰ ਸਕਦੇ ਹਾਂ, ਕਿਉਂਕਿ ਜੇ ਖੁਰਾਕ ਨੂੰ ਸਸਤਾ ਕਰਨਾ ਤਾਂ ਹਰੇ ਚਾਰਿਆਂ ਦੇ ਰੂਪ ਦੇ ਵਿੱਚ ਜਦੋਂ ਆਪਾਂ ਪਸ਼ੂ ਨੂੰ ਦੇਵਾਂਗੇ, ਉਹਦੇ ਰਾਹੀਂ ਹੀ ਆਪਾਂ ਖੁਰਾਕ ਨੂੰ ਜਿਹੜਾ ਸਸਤਾ ਪੈਦਾ ਕਰ ਸਕਦੇ ਹਾਂ। ਹਰੇ ਚਾਰਿਆਂ ਦੇ ਵਿੱਚ ਵੀ ਜਿਹੜੇ ਪੂਰੇ ਤੱਤ ਹੁੰਦੇ ਆ, ਜਿਹੜੇ ਪਸ਼ੂ ਨੂੰ ਜ਼ਰੂਰਤ ਮੁਤਾਬਕ ਆਪਾਂ ਦੇਣੇ ਹੁੰਦੇ ਆ, ਸਾਰੇ ਤੱਤ ਹਰੇ ਚਾਰਿਆਂ 'ਚੋਂ ਮਿਲ ਜਾਂਦੇ ਆ ਔਰ ਸਸਤੇ ਰੂਪ ਦੇ ਵਿੱਚ ਮਿਲਦੇ ਆ, ਕੁਦਰਤੀ ਨੈਚੁਰਲ ਰੂਪ ਦੇ ਵਿੱਚ ਮਿਲਦੇ ਆ। ਪਰ ਹਰੇ ਚਾਰਿਆਂ ਦੇ ਉੱਤੇ ਆਪਣਾ ਕੋਈ ਜ਼ਿਆਦਾ ਧਿਆਨ ਨਹੀਂ ਹੈਗਾ, ਕਿਉਂਕਿ ਹਰੇ ਚਾਰੇ ਜੇ ਆਪਾਂ ਬੀਜਦੇ ਹਾਂ, ਤੁਸੀਂ ਦੇਖੋ ਗਰਮੀਆਂ ਦੇ ਵਿੱਚ, ਹੁਣ ਮੂਹਰੇ ਗਰਮੀਆਂ ਦਾ ਸੀਜ਼ਨ ਆਉਣਾ, ਗਰਮੀਆਂ ਦੇ ਵਿੱਚ ਆਪਾਂ ਕੀ ਕਰਦੇ ਹਾਂ? ਜਾਂ ਤਾਂ ਵੱਡੀ ਪੱਧਰ 'ਤੇ ਬਾਜਰਾ ਬੀਜ ਦੇਣਾ ਜਾਂ ਚਰੀ ਬੀਜ ਦੇਣੀ ਆ। ਹੁਣ ਇਸ ਤਰ੍ਹਾਂ ਦੇ ਬੀਜ ਆਉਂਦੇ ਨੇ ਜਿਹੜੇ ਦੋਗਲੇ ਨੇ, ਇੱਕ ਵਾਰੀ ਬੀਜ ਦਿਓ, ਉਹ ਵਾਰ-ਵਾਰ ਵੱਢ ਲੈਂਦੇ ਆ। ਬਹੁਤ ਸਾਰੇ ਜ਼ਿਮੀਂਦਾਰ ਵਾਢਾਂ ਵਾਲਾ ਬਾਜਰਾ ਵਗੈਰਾ ਬੀਜਦੇ ਨੇ, ਉਹਨਾਂ ਤੋਂ ਆਪਾਂ ਕਦੇ ਵੀ ਪੂਰੀ ਮਾਤਰਾ 'ਚ ਖੁਰਾਕੀ ਤੱਤ ਨਹੀਂ ਲੈ ਸਕਦੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਜਿਹੜਾ ਆਪਾਂ ਹਰਾ ਚਾਰਾ ਬੀਜਣਾ ਤਾਂ ਕਿ ਆਪਾਂ ਨੂੰ ਵੱਧ ਤੋਂ ਵੱਧ ਉਹ ਤੋਂ ਖੁਰਾਕੀ ਤੱਤ ਮਿਲਣ ਅਤੇ ਆਪਣਾ ਜਿਹੜੀ ਖੁਰਾਕ ਦੇ ਉੱਤੇ ਖਰਚੇ ਨੂੰ ਆਪਾਂ ਘਟਾ ਸਕੀਏ, ਖਰਚਾ ਆਪਣਾ ਘੱਟ ਸਕੇ, ਕਿਉਂਕਿ ਜਿੰਨਾ ਖਰਚਾ ਆਪਾਂ ਘੱਟ ਕਰ ਲਵਾਂਗੇ, ਉਨਾ ਹੀ ਜਿਹੜਾ ਆਪਣਾ ਪ੍ਰੋਫਿਟ ਦੇ ਵਿੱਚ ਵਾਧਾ ਹੋਣਾ। ਕਿਉਂਕਿ ਦੇਖੋ, ਖੁਰਾਕ ਆਪਾਂ ਸੰਪੂਰਨ ਦੇਣੀ ਆ, ਸੰਤੁਲਿਤ ਖੁਰਾਕ ਦੇਣੀ ਆ, ਪਰ ਘੱਟ ਪੈਸਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਸਕਦੇ ਹਾਂ, ਇਹ ਆਪਾਂ ਬੜਾ ਧਿਆਨ ਦੇ ਵਿੱਚ ਰੱਖਣਾ ਹੁੰਦਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਜਿਹੜੇ ਹਰੇ ਚਾਰੇ ਆਪਾਂ ਬੀਜਦੇ ਹਾਂ, ਕਿਸ ਤਰੀਕੇ ਦੇ ਨਾਲ ਬੀਜਣੇ ਤਾਂ ਕਿ ਆਪਾਂ ਨੂੰ ਜਿਹੜਾ ਖਲ ਦਾਣਾ ਘੱਟ ਪਾਉਣਾ ਪਵੇ ਅਤੇ ਪੂਰਾ ਆਪਾਂ ਦੁੱਧ ਵਗੈਰਾ ਅਤੇ ਪਸ਼ੂ ਨੇ ਜਿਹੜੇ ਆਪਣੇ ਤੰਦਰੁਸਤ, ਤਕੜੇ, ਮੋਟੇ ਰਹਿਣ। ਇਸ ਵੀਡੀਓ 'ਤੇ ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਜਿਹੜਾ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।
ਦੋਸਤੋ, ਖੁਰਾਕ ਦੇ ਤੌਰ 'ਤੇ ਉੱਤੇ ਆਪਾਂ ਜੇਕਰ ਦੇਖਦੇ ਹਾਂ ਤਾਂ ਨਾ ਖਲ ਦਾਣੇ ਨੂੰ ਹੀ ਖੁਰਾਕ ਗਿਣਦੇ ਹਾਂ। ਆਪਾਂ ਇਹ ਸੋਚਦੇ ਹਾਂ ਵੀ ਇਹਦੇ ਨਾਲ ਹੀ ਜਿਹੜਾ ਪਸ਼ੂ ਆਪਾਂ ਨੂੰ ਪੂਰਾ ਦੁੱਧ ਦੇਣਗੇ। ਖਲ ਦਾਣੇ ਦੇ ਤੌਰ 'ਤੇ ਉੱਤੇ ਬਿਲਕੁਲ ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਖਲ ਦਾਣਾ ਆਪਾਂ ਨੂੰ ਪਾਉਣਾ ਪੈਂਦਾ, ਪਰ ਖਲ ਦਾਣੇ ਦੇ ਰੂਪ ਦੇ ਵਿੱਚ ਖੁਰਾਕ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਆ ਅਤੇ ਜਿਹੜੇ ਪਸ਼ੂ ਆਪਣੇ ਪਾਲਣੇ ਹੁੰਦੇ ਆ ਡਰਾਈ ਪੀਰੀਅਡ ਦੇ ਵਿੱਚ, ਉਹ ਤਾਂ ਹੋਰ ਵੀ ਜ਼ਿਆਦਾ ਮਹਿੰਗੇ ਪੈ ਜਾਂਦੇ ਆ। ਸੋ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਵੀ ਆਪਾਂ ਖੁਰਾਕ ਦੇ ਵਿੱਚ ਜਿਹੜਾ ਹਰਾ ਚਾਰਾ ਉਹਨੂੰ ਆਪਾਂ ਐਡ ਕਰੀਏ। ਹੁਣ ਹਰੇ ਚਾਰੇ ਦੇ ਤੌਰ 'ਤੇ ਜੇ ਆਪਾਂ ਦੇਖਦੇ ਨਾ, ਜ਼ਿਆਦਾਤਰ ਜ਼ਿਮੀਂਦਾਰ ਹਰੇ ਚਾਰੇ ਨੂੰ ਸੀਰੀਅਸਲੀ ਨਹੀਂ ਲੈਂਦੇ। ਜਿਹੜੇ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਰਹਿੰਦੇ ਆ, ਉਹਨਾਂ ਨੂੰ ਤਾਂ ਇਹਦੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ, ਕਿਉਂਕਿ ਆਪਣੇ ਕੋਲੇ ਜ਼ਮੀਨਾਂ ਹੈਗੀਆਂ। ਜਿਹੜੇ ਜ਼ਿਆਦਾਤਰ ਜ਼ਿਮੀਂਦਾਰ ਉਹ ਨੇ ਜਿਹੜੇ ਖੇਤੀ ਦੇ ਨਾਲ ਨਾਲ ਡੇਅਰੀ ਫਾਰਮ ਦਾ ਧੰਦਾ ਕਰਦੇ ਨੇ। ਪਰ ਜਿਹੜੇ ਜ਼ਿਮੀਂਦਾਰਾਂ ਦੇ ਕੋਲੇ ਆਪਣੀ ਜ਼ਮੀਨ ਨਹੀਂ ਹੈਗੀ ਜਾਂ ਜਿਹੜੇ ਇਸ ਤਰ੍ਹਾਂ ਦੇ ਕਿਸਾਨ ਹੈਗੇ ਜਿਨ੍ਹਾਂ ਕੋਲੇ ਆਪਣੀ ਜ਼ਮੀਨ ਨਹੀਂ ਹੈਗੀ ਜਾਂ ਘੱਟ ਆ, ਉਹਨਾਂ ਨੂੰ ਵੀ ਪਿੰਡਾਂ ਦੇ ਵਿੱਚ ਠੇਕੇ ਦੇ ਉੱਤੇ ਜ਼ਮੀਨ ਵਗੈਰਾ ਮਿਲ ਕੇ ਉਹਦੇ 'ਤੇ ਉਹ ਹਰਾ ਚਾਰਾ ਪੈਦਾ ਕਰ ਸਕਦੇ ਨੇ। ਜ਼ਿਆਦਾਤਰ ਜਿਹੜੇ ਮੱਝਾਂ ਗਾਵਾਂ ਰੱਖਦੇ ਨੇ, ਉਹ ਛੋਟਾ ਮੋਟਾ ਹਰਾ ਚਾਰਾ ਆਪਣੇ ਤੌਰ 'ਤੇ ਬੀਜਦੇ ਵੀ ਨੇ, ਪਰ ਗੱਲ ਕੀ ਆ ਵੀ ਉਹ ਹਰੇ ਚਾਰੇ ਨੂੰ ਸੀਰੀਅਸਲੀ ਨਹੀਂ ਲੈਂਦੇ। ਹੁਣ ਜੇ ਆਪਾਂ ਗਰਮੀਆਂ ਦੇ ਵਿੱਚ ਹਰੇ ਚਾਰੇ ਦੀ ਗੱਲ ਕਰਦੇ ਹਾਂ, ਇੱਕ ਵਾਰੀ ਕੇਰਾਂ ਹਰਾ ਚਾਰਾ ਬੀਜਤਾ, ਬਾਜਰਾ ਬੀਜਤਾ, ਵੱਡੀ ਪੱਧਰ 'ਤੇ ਬਾਜਰਾ ਬੀਜ ਦਿੰਦੇ ਹਾਂ, ਵੱਢ ਵੱਢ ਪਾਈ ਜਾਂਦੇ ਹਾਂ, ਜਾਂ ਵਾਢਾਂ ਵਾਲਾ ਬਾਜਰਾ ਬੀਜ ਲੈਂਦੇ ਹਾਂ, ਜਾਂ ਚਰੀ ਆ ਜਿਹੜੀ ਵਾਢਾਂ ਵਾਲੀ ਆਉਂਦੀ ਹੈ। ਕਦੇ ਵੀ ਆਪਾਂ ਹਰੇ ਚਾਰੇ ਦੇ ਵਿੱਚ ਇਸ ਤਰੀਕੇ ਦੇ ਨਾਲ ਨਹੀਂ ਸੋਚਦੇ ਵੀ ਇਹਨੂੰ ਆਪਾਂ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਵਾਸਤੇ ਦੇ ਰਹੇ ਹਾਂ। ਨਾ ਆਪਾਂ ਕਹਿੰਦਾ ਪਸ਼ੂ ਪਾਲਣਾ, ਚਲੋ ਜਿਹੜਾ ਫੰਡੇ ਦੇ ਨਾਲ ਹੀ ਆਪਣਾ ਕੰਮ ਚੱਲ ਜਾਵੇ। ਸੋ ਹਰੇ ਚਾਰੇ ਨੂੰ ਬਹੁਤ ਜ਼ਿਆਦਾ ਧਿਆਨ ਦੇਣਾ। ਹੁਣ ਹਰੇ ਚਾਰੇ ਤੋਂ ਜਦੋਂ ਆਪਾਂ ਖੁਰਾਕੀ ਤੱਤ ਪੂਰੇ ਲੈਣੇ ਆ, ਉਹਦੇ ਵਿੱਚ ਕੀ ਆ ਨਾ, ਆਪਾਂ ਨੂੰ ਦੋ ਤਰ੍ਹਾਂ ਦੇ ਖੁਰਾਕੀ ਤੱਤਾਂ ਦੀ ਲੋੜ ਹੁੰਦੀ ਆ। ਜਿਹੜੀ ਹੁਣ ਆਪਾਂ ਖਲ ਦਾਣਾ ਵਗੈਰਾ ਲੈਂਦੇ ਹਾਂ, ਤੁਹਾਨੂੰ ਪਤਾ ਉਹਦੇ ਵਿੱਚ ਆਪਾਂ ਦੋ ਤਰ੍ਹਾਂ ਦੇ ਖੁਰਾਕੀ ਤੱਤ ਕਰਦੇ ਹਾਂ, ਜਾਂ ਤਾਂ ਕਾਰਬੋਹਾਈਡਰੇਟਸ ਹੁੰਦੇ ਆ ਜਾਂ ਪ੍ਰੋਟੀਨ ਹੁੰਦੇ ਆ। ਹੁਣ ਦੋਵੇਂ ਤਰ੍ਹਾਂ ਦੇ ਜੇ ਤੱਤ ਆਪਾਂ ਮਿਲਣਗੇ ਤਾਂ ਹੀ ਸੰਪੂਰਨ ਖੁਰਾਕ ਬਣਦੀ ਹੈ। ਹੁਣ ਹਰੇ ਚਾਰੇ ਦੇ ਵਿੱਚ ਆਪਾਂ ਕੀ ਕਰਦੇ ਹਾਂ, ਜੇ ਆਪਾਂ ਇਕੱਲਾ ਬਾਜਰਾ, ਜਵਾਰ ਬੀਜਦੇ ਹਾਂ, ਚਰੀ ਜਿਹਨੂੰ ਕਹਿੰਦੇ ਹਾਂ, ਜਾਂ ਫਿਰ ਮੱਕ ਵਗੈਰਾ ਬੀਜ ਦਿੰਦੇ ਹਾਂ, ਮੱਕੀ, ਅਤੇ ਇਹਦੇ ਤੋਂ ਆਪਾਂ ਕਾਰਬੋਹਾਈਡਰੇਟਸ ਵਗੈਰਾ ਜਾਂ ਜਿਹਦੇ ਤੋਂ ਵੱਧ ਐਨਰਜੀ ਮਿਲਦੀ ਹੈ, ਇਹ ਉਹ ਹਰੇ ਚਾਰੇ ਨੇ। ਪਰ ਆਪਾਂ ਨੂੰ ਹਰੇ ਚਾਰਿਆਂ ਦੇ ਨਾਲ ਉਸ ਤਰ੍ਹਾਂ ਦੇ ਹਰੇ ਚਾਰੇ ਵੀ ਬੀਜਣੇ ਚਾਹੀਦੇ ਨੇ ਜਿਨ੍ਹਾਂ ਦੇ ਵਿੱਚੋਂ ਪ੍ਰੋਟੀਨ ਜ਼ਿਆਦਾ ਮਿਲਦੀ ਹੈ। ਜਿਹੜੇ ਫਲੀਦਾਰ ਹਰੇ ਚਾਰੇ ਹੁੰਦੇ ਆ, ਫਲੀਦਾਰ ਹਰੇ ਚਾਰਿਆਂ ਦੇ ਵਿੱਚੋਂ ਪ੍ਰੋਟੀਨ ਜ਼ਿਆਦਾ ਮਿਲਦੀ ਹੈ। ਜ਼ਿਆਦਾਤਰ ਕਿਸਾਨ ਗਰਮੀਆਂ ਦੇ ਸੀਜ਼ਨ ਵਿੱਚ ਤਾਂ ਫਲੀਦਾਰ ਜਿਹੜੇ ਹਰੇ ਚਾਰੇ ਬਹੁਤ ਘੱਟ ਬੀਜਦੇ ਆ। ਸੋ ਆਪਾਂ ਜਦੋਂ ਵੀ ਹਰਾ ਚਾਰਾ ਬੀਜਣ ਦੀ ਕੋਸ਼ਿਸ਼ ਕਰਨੀ ਆ ਅਤੇ ਫਲੀਦਾਰ ਹਰੇ ਚਾਰੇ ਨੂੰ ਵੀ ਨਾਲ ਆਪਾਂ ਤਰਜੀਹ ਦਿਓ। ਮਿਸ਼ਰਤ ਚਾਰੇ ਜਿਹੜੇ ਯੂਨੀਵਰਸਿਟੀ ਦੇ ਵੱਲੋਂ ਵੀ ਆਪਾਂ ਨੂੰ ਦੱਸੇ ਜਾਂਦੇ ਆ, ਮਿਸ਼ਰਤ ਚਾਰੇ ਬੀਜਣ ਦੀ ਕੋਸ਼ਿਸ਼ ਕਰੋ। ਮਿਸ਼ਰਤ ਚਾਰੇ ਦੇ ਵਿੱਚ ਕੀ ਆ, ਤੁਸੀਂ ਬਾਜਰਾ ਵਿੱਚ ਰਲਾ ਕੇ ਬੀਜੋ, ਚਰੀ, ਮੱਕੀ ਅਤੇ ਗਵਾਰਾ ਅਤੇ ਰਵਾਂ, ਕਿਉਂਕਿ ਦੋ ਜਿਹੜੇ ਗਵਾਰਾ ਅਤੇ ਰਵਾਂ ਫਲੀਦਾਰ ਹਰੇ ਚਾਰੇ ਨੇ। ਇਹਨਾਂ ਜੇ ਤਿੰਨ ਜਾਂ ਚਾਰ ਚੀਜ਼ਾਂ ਤੁਸੀਂ ਰਲਾ ਕੇ ਇਕੱਠੀਆਂ ਬੀਜਦੇ ਹੋ, ਇੱਕ ਸੰਪੂਰਨ ਹਰਾ ਚਾਰਾ ਜਿਹੜਾ ਬਣ ਜਾਂਦਾ, ਜਿਹਦੇ ਵਿੱਚੋਂ ਸਾਰੇ ਤਰ੍ਹਾਂ ਦੇ ਤੱਤ ਮਿਲਦੇ ਆ। ਜਦੋਂ ਇਸ ਤਰ੍ਹਾਂ ਦਾ ਆਪਾਂ ਹਰਾ ਚਾਰਾ ਪਸ਼ੂ ਨੂੰ ਦੇਵਾਂਗੇ, ਤੁਸੀਂ ਦੇਖਿਓ ਪਸ਼ੂ ਕਿਸ ਤਰ੍ਹਾਂ ਤੰਦਰੁਸਤ ਰਹਿੰਦਾ, ਰਾਜੀ ਰਹਿੰਦਾ, ਮੋਟਾ ਨਵਾਂ ਨਰੋਆ ਹੋ ਜਾਂਦਾ ਅਤੇ ਦੁੱਧ ਦੇ ਵਿੱਚ ਤੁਹਾਨੂੰ ਫਰਕ ਦੇਖਣ ਨੂੰ ਮਿਲੂਗਾ, ਦੁੱਧ ਜ਼ਿਆਦਾ ਕਾਫੀ ਵੱਧ ਜਾਂਦਾ ਔਰ ਹਰੇ ਚਾਰਿਆਂ ਨੂੰ ਪਸ਼ੂ ਖਾਂਦੇ ਬਹੁਤ ਖੁਸ਼ ਹੋ ਕੇ ਆ। ਸੋ ਜੇ ਤੁਸੀਂ ਹਰਾ ਚਾਰਾ ਬੀਜਣਾ ਤਾਂ ਮਿਸ਼ਰਤ ਰੂਪ ਦੇ ਵਿੱਚ ਬੀਜੋ, ਇਹਦੇ ਨਾਲ ਬਹੁਤ ਵੱਡਾ ਜਿਹੜਾ ਆਪਾਂ ਨੂੰ ਫਾਇਦਾ ਹੁੰਦਾ। ਬਾਕੀ ਜਿਹੜੀ ਇੱਕ ਆਪਾਂ ਸਾਰੇ ਜਾਣੇ ਮਤਲਬ ਸਭ ਤੋਂ ਵੱਡੀ ਗਲਤੀ ਕਰਦੇ, ਆਪਾਂ ਹਰਾ ਚਾਰਾ ਸਿਰਫ ਯੂਰੀਏ ਦੇ ਨਾਲ ਹੀ ਪਾਲਦੇ ਹਾਂ। ਸੋ ਸੰਤੁਲਿਤ ਤੱਤ ਜਿਹੜੇ ਜਿਸ ਤਰ੍ਹਾਂ ਦੂਸਰੀਆਂ ਫਸਲਾਂ ਨੂੰ ਆਪਾਂ ਪ੍ਰੋਪਰ ਰੂਪ ਦੇ ਵਿੱਚ ਦਿੰਦੇ ਹਾਂ, ਉਹ ਜਿਹੜੇ ਖੁਰਾਕ ਦੂਸਰੇ ਖਾਦਾਂ ਨੇ ਉਹ ਆਪਾਂ ਹਰੇ ਚਾਰੇ ਨੂੰ ਜ਼ਰੂਰ ਦਈਏ। ਉਹਦੇ ਨਾਲ ਹਰਾ ਚਾਰਾ ਇੱਕ ਤਾਂ ਨਰੋਆ ਹੋਊਗਾ, ਵਧੀਆ ਤਕੜਾ ਹੁੰਦਾ, ਘੱਟ ਵੱਢਣਾ, ਥੋੜ੍ਹਾ ਥੋੜ੍ਹਾ ਥਾਂ ਵੱਢ ਕੇ ਆਪਣਾ ਚੱਲ ਜਾਂਦਾ। ਸੋ ਪੂਰੇ ਤੱਤ ਵੀ ਪਸ਼ੂ ਨੂੰ ਉਹਦੇ 'ਚੋਂ ਮਿਲਦੇ ਆ। ਸੋ ਇਕੱਲੇ ਯੂਰੀਆ ਵਾਲਾ ਜਿਹੜਾ ਕੰਮ ਉਹਨੂੰ ਵੀ ਛੱਡੋ, ਆਪਾਂ ਯੂਰੀਆ ਵੱਧ ਤੋਂ ਵੱਧ ਪਾਈ ਜਾਂਦੇ ਹਾਂ, ਉਹ ਪਸ਼ੂਆਂ ਦੇ ਦੁੱਧ ਰਾਹੀਂ ਫਿਰ ਆਪਣਾ ਵੀ ਨੁਕਸਾਨ ਕਰਦਾ ਅਤੇ ਉਹਦੀ ਵਜ੍ਹਾ ਦੇ ਨਾਲ ਸੰਤੁਲਿਤ ਹਰਾ ਚਾਰਾ ਵੀ ਨਹੀਂ ਪਸ਼ੂ ਨੂੰ ਮਿਲਦਾ। ਸੋ ਜਿਹੜਾ ਵੀ ਆਪਾਂ ਹਰਾ ਚਾਰਾ ਬੀਜਣਾ ਉਹਨੂੰ ਸੰਤੁਲਿਤ ਰੂਪ ਦੇ ਵਿੱਚ ਬੀਜੋ। DAP ਵਗੈਰਾ, ਪੋਟਾਸ਼ ਤੱਤ ਵਗੈਰਾ ਜਾਂ ਸਲਫਰ ਵਗੈਰਾ, ਉਹਨਾਂ ਤੱਤਾਂ ਇਹਨਾਂ ਨੂੰ ਵੀ ਦਿਓ, ਕਿਉਂਕਿ ਇਹਨਾਂ ਦੇ ਵਿੱਚ ਦੇਖੋ ਹੁਣ ਪੋਟਾਸ਼ੀਅਮ ਕਾਰਬੋਨੇਟ ਦੀ ਘਾਟ ਪਸ਼ੂਆਂ ਦੇ ਵਿੱਚ ਆ ਰਹੀ ਹੈ, ਜਿਹੜਾ ਆਪਾਂ ਬਫਰ ਦੇ ਰੂਪ ਦੇ ਵਿੱਚ ਪਸ਼ੂ ਨੂੰ ਦਿੰਦੇ ਹਾਂ। ਇਸ ਤਰ੍ਹਾਂ ਗੰਧਕ ਦੀ ਘਾਟ ਆ ਜਾਂਦੀ ਹੈ, ਸਲਫਰ ਤੱਤ ਦੀ ਘਾਟ ਆਉਂਦੀ ਹੈ, ਪਸ਼ੂਆਂ ਦੇ ਸਰੀਰ ਦੇ ਵਿੱਚ ਵੀ ਉਹ ਘਾਟ ਕੈਲਸ਼ੀਅਮ ਦੇ ਰੂਪ ਦੇ ਵਿੱਚ ਆ ਜਾਂਦੀ ਹੈ। ਜਦੋਂ ਸਲਫਰ ਤੱਤ ਪਸ਼ੂ ਖੁਰਾਕ ਉਹਦੇ ਵਿੱਚ ਆਪਾਂ ਚਾਰੇ 'ਚ ਨਹੀਂ ਪਾਉਂਦੇ ਤਾਂ ਉਹ ਤੱਤ ਜਿਹੜਾ ਆਪਣਾ ਕੈਲਸ਼ੀਅਮ ਦੇ ਰੂਪ ਦੇ ਵਿੱਚ ਪਸ਼ੂ ਨੂੰ ਉਹ ਚਾਰੇ 'ਚੋਂ ਕੁਛ ਨਹੀਂ ਮਿਲਦਾ। ਸੋ ਇਸ ਤਰ੍ਹਾਂ ਆਪਾਂ ਪਸ਼ੂ ਨੂੰ ਇੱਕ ਸੰਤੁਲਿਤ ਹਰਾ ਚਾਰਾ ਦਈਏ ਤਾਂ ਉਹਦਾ ਵੱਧ ਤੋਂ ਵੱਧ ਆਪਾਂ ਨੂੰ ਫਾਇਦਾ ਹੋਊਗਾ, ਖੁਰਾਕ ਆਪਣੀ ਸਸਤੀ ਬਣੂਗੀ। ਜਿਹੜਾ ਸਭ ਤੋਂ ਵੱਡੀ ਗੱਲ ਆ ਨਾ, ਖੁਰਾਕ ਨੂੰ ਆਪਾਂ ਸਸਤਾ ਹਰੇ ਚਾਰਿਆਂ ਦੇ ਰਾਹੀਂ ਕਰ ਸਕਦੇ ਹਾਂ। ਹਰੇ ਚਾਰੇ ਨੂੰ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕਿਉਂਕਿ ਇਹਦੇ ਨਾਲ ਹੀ ਆਪਣਾ ਜਿਹੜਾ ਵੱਡਾ ਫਾਇਦਾ ਡੇਅਰੀ ਫਾਰਮ 'ਚੋਂ ਹੋ ਸਕਦਾ। ਪਿੰਡਾਂ ਦੇ ਵਿੱਚ ਜਿਹੜੇ ਆਪਾਂ ਰਹਿੰਦੇ ਹਾਂ, ਆਪਾਂ ਨੂੰ ਤਾਂ ਇਹਦੇ ਬਾਰੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਆ। ਹਰਾ ਚਾਰੇ ਨੂੰ ਆਪਾਂ ਮੋਟੇ ਤਰੀਕੇ ਦੇ ਨਾਲ ਹੀ ਨਾ ਸਮਝ ਕੇ ਚੱਲੋ। ਸੋ ਇਹਨੂੰ ਜੇ ਆਪਾਂ ਡੰਗਰਾਂ ਤੋਂ ਫਾਇਦਾ ਲੈਣਾ, ਪਸ਼ੂਆਂ ਤੋਂ ਫਾਇਦਾ ਲੈਣਾ, ਤਾਂ ਹਰੇ ਚਾਰੇ ਨੂੰ ਜ਼ਰੂਰ ਖੁਰਾਕ ਦੇ ਵਿੱਚ ਸ਼ਾਮਲ ਕਰੋ, ਮਿਸ਼ਰਤ ਰੂਪ ਦੇ ਵਿੱਚ ਬੀਜੋ। ਜੇ ਤੁਸੀਂ ਇਕੱਲੇ ਇਕੱਲੇ ਵੀ ਬੀਜਦੇ ਹੋ ਨਾ, ਕਈ ਵਾਰੀ ਜ਼ਿਮੀਂਦਾਰ ਇਕੱਲੇ ਇਕੱਲੇ, ਮੰਨ ਲਓ ਤੁਸੀਂ ਇੱਕ ਕਿੱਲਾ ਹਰੇ ਦਾ ਬੀਜਣਾ, ਤਾਂ ਫਿਰ ਇਹਦੇ ਵਿੱਚ ਤੁਸੀਂ ਇੱਕ ਵਿੱਘਾ, ਦੋ ਵਿੱਘੇ ਆਪਣੇ ਬਾਜਰੇ ਦੇ ਬੀਜ ਲਓ, ਵਿੱਘਾ ਡੇਢ ਵਿੱਘਾ ਮੱਕ ਦਾ ਕਰ ਲਓ, ਨਾਲ ਗਵਾਰਾ ਅਤੇ ਰਵਾਹ ਵਗੈਰਾ ਉਹਨੂੰ ਅਲੱਗ ਤੋਂ ਬੀਜ ਲਓ। ਵਧੀਆ ਤਾਂ ਇਹ ਰਹੂਗਾ ਵੀ ਜੇ ਤੁਸੀਂ ਉਹਨਾਂ ਨੂੰ ਇਕੱਠੇ ਮਿਸ਼ਰਤ ਕਰਕੇ ਬੀਜ ਲਓ, ਹੋ ਜਾਂਦਾ ਆ, ਉਹਨਾਂ ਦਾ ਫਾਇਦਾ ਵੀ ਜ਼ਿਆਦਾ ਹੁੰਦੇ ਆ, ਕਿਉਂਕਿ ਜਿਹੜੇ ਫਲੀਦਾਰ ਹਰੇ ਚਾਰੇ ਆ ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਦੀਆਂ ਗੱਠਾਂ ਬਣਦੀਆਂ, ਉਹ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਵੱਢਣ ਦਾ ਥੋੜ੍ਹਾ ਬਾਹਲੀ ਪ੍ਰੋਬਲਮ ਆਉਂਦੀ ਆ, ਪਰ ਇੰਨਾ ਕੁ ਜੇ ਆਪਾਂ ਤਕਲੀਫ ਝੱਲ ਲਾਂਗੇ ਤਾਂ ਉਹਦਾ ਫਾਇਦਾ ਬਹੁਤ ਵੱਡਾ ਆਪਾਂ ਨੂੰ। ਸੋ ਜ਼ਰੂਰ ਹਰੇ ਚਾਰਿਆਂ ਦੇ ਵੱਲ ਆਪਾਂ ਧਿਆਨ ਦੇਈਏ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।